ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Beleo Nikalde Sher, ਕਾਂਡ 20ਵਾਂ। ਦੇਖਨ ਮੈਂ ਥੋੜੇ ਦਿਸੇ, ਲੜਤੇ ਘਣੇ ਦਿਸਾਂਹਿ। ਜੈਨ ਖਾਂ ਨੂੰ ਸੁਨੇਹਾ ਭੇਜੋ ਤੇ ਤੁਰੰਤ ਪੇਸ਼ ਹੋਣ ਲਈ ਕਹੋ। ਗੁੱਸੇ ਨਾਲ ਅਬਦਾਲੀ ਦੀਆਂ ਅੱਖਾਂ ਵਿੱਚੋਂ ਅੱਗ ਦੇ ਭਾਂਬੜ ਨਿਕਲ ਰਹੇ ਸਨ। ਕੁਝ ਵੀ ਉਸਦੇ ਸੋਚੇ ਮੁਤਾਬਕ ਨਹੀਂ ਹੋ ਰਿਹਾ ਸੀ। ਬੇਸ਼ੱਕ ਉਸਨੇ ਸਿੱਖ ਪਰਿਵਾਰਾਂ ਦੇ ਵਹੀਰ ਵਿੱਚੋਂ ਕਈ ਹਜ਼ਾਰ ਸਿੱਖ ਬੀਬੀਆਂ, ਬੱਚੇ, ਬੁੱਢੇ ਮਾਰ ਦਿੱਤੇ ਸਨ, ਪਰ ਉਹ ਸਿੰਘਾਂ ਨੂੰ ਮਾਰਨਾ ਨਹੀਂ, ਖਤਮ ਕਰਨਾ ਚਾਹੁੰਦਾ ਸੀ ਤੇ ਇਸ ਵਿੱਚ ਉਸ ਨੂੰ ਆਪਣਾ ਆਪ ਕਿਤੇ ਵੀ ਸਫਲ ਹੁੰਦਾ ਦਿਖਾਈ ਨਹੀਂ ਦੇ ਰਿਹਾ ਸੀ। ਅਫਗਾਨ ਫੌਜਾਂ ਖਾਲਸੇ ਦਾ ਹੌਸਲਾ ਤੋੜਨ ਵਿੱਚ ਬੁਰੀ ਤਰ੍ਹਾਂ ਅਸਫਲ ਰਹੀਆਂ ਸਨ। ਜੀ ਜਹਾਂਪਨਾਹ, ਹੁਕਮ। ਜ਼ੈਨ ਖਾਂ ਅਬਦਾਲੀ ਅੱਗੇ ਪੇਸ਼ ਹੁੰਦਿਆਂ ਬੋਲਿਆ। ਹੁਕਮ? ਹੁਣ ਨਵਾਂ ਹੁਕਮ ਕੀ ਚਾਹੁੰਦਾ ਹੈ ਜ਼ੈਨ ਖਾਂ? ਪੁਰਾਣਾ ਪੂਰਾ ਕਰ ਆਇਆ ਹੈ? ਜੈਸੀਆਂ ਫੜਾਂ ਮਾਰ ਕੇ ਤੂੰ ਸਾਨੂੰ ਸੱਦਿਆ ਸੀ, ਉਹਨਾਂ ਤੇ ਪੂਰਾ ਨਹੀਂ ਉਤਰਿਆ। ਖਿੱਚਦਾ ਹੋਇਆ ਅਬਦਾਲੀ ਬੋਲਿਆ। ਹਜ਼ੂਰ ਦੀ ਗੱਲ ਮੈਂ ਸਮਝਿਆ ਨਹੀਂ। ਜੈਨਾ ਵੀ ਭੋਲਾ ਬਣ ਰਿਹਾ ਸੀ। ਆਪਣੀ ਭੇਜੀ ਚਿੱਠੀ ਤਾਂ ਯਾਦ ਹੈ ਕਿ ਉਹ ਵੀ ਭੁੱਲ ਗਿਆ? ਕੀ ਸੁਨੇਹਾ ਘੱਲਿਆ ਸੀ ਤੂੰ? ਅਸੀਂ ਇਹਨਾਂ ਨੂੰ ਅੱਗੋਂ ਘੇਰਦੇ ਹਾਂ ਤੇ ਤੁਸੀਂ ਪਿੱਛੋਂ ਹਮਲਾ ਕਰਦੇ ਹੋ। ਅਬਦਾਲੀ ਨੇ ਜ਼ੈਨ ਖਾਨ ਨੂੰ ਉਸਦੇ ਭੇਜੇ ਸੁਨੇਹੇ ਦੀ ਯਾਦ ਕਰਵਾਈ। ਪਰ ਅਸੀਂ ਤਾਂ ਅੱਗੇ ਡਟੇ ਹੋਏ ਹਾਂ ਹਜ਼ੂਰ। ਹਾਂ, ਮੈਨੂੰ ਪਤਾ ਹੈ ਜਿਵੇਂ ਤੁਸੀਂ ਡਟੇ ਹੋਏ ਹੋ। ਕੁਝ ਕੁ ਸੌ ਸਿੱਖਾਂ ਦੇ ਜੱਥੇ ਨੇ ਤੁਹਾਨੂੰ ਐਸਾ ਭਜਾਇਆ ਕਿ ਵਹੀਰ ਤੋਂ ਕਿੰਨੀ ਮੀਲ ਅਗਾਂਹ ਜਾ ਕੇ ਰੁਕੇ। 50,000 ਫੌਜ ਸੀ ਤੇਰੇ ਕੋਲ ਤੇ ਲਗਭਗ ਇੰਨੀ ਹੀ ਮਲੇਰਕੋਟੀਆਂ ਕੋਲ, ਤੇ ਸਿੱਖਾਂ ਦੀ ਗਿਣਤੀ ਕਿੰਨੀ ਸੀ ਕਿ ਉਹਨਾਂ ਦੇ ਇੱਕ ਛੋਟੇ ਜਿਹੇ ਜੱਥੇ ਨੇ ਹੀ ਤੁਹਾਡੀ ਸਾਰੀ ਫੌਜ ਪਾਰ ਬੁਲਾ ਦਿੱਤੀ ਹੈ। ਤੁਸੀਂ ਇਹਨਾਂ ਉੱਤੇ ਅੱਗਿਓਂ ਟੁੱਟ ਕੇ ਕਿਉਂ ਨਹੀਂ ਪੈਂਦੇ? ਜਿੰਨਾ ਚਿਰ ਵਹੀਰ ਦੇ ਰਾਖੇ ਸਿੰਘਾਂ ਨੂੰ ਨਹੀਂ ਮਾਰਦੇ, ਓਨੀ ਦੇਰ ਉਹਨਾਂ ਪਰਿਵਾਰਾਂ ਦਾ ਵਾਲ ਵੀ ਵਿੰਗਾ ਨਹੀਂ ਹੋਣ ਦੇਣਾ। ਪਰ ਜਹਾਂਪਨਾਹ, ਜਾਨ ਬਖਸ਼ੀ ਹੋਵੇ ਤਾਂ ਤੁਹਾਡੀ ਭੇਜੀ ਚਿੱਠੀ ਦਿਖਾਵਾਂ। ਜ਼ੈਨ ਖਾਂ ਨੇ ਅਬਦਾਲੀ ਦੀ ਭੇਜੀ ਪਹਿਲੀ ਚਿੱਠੀ ਖੀਸੇ ਵਿੱਚੋਂ ਕੱਢੀ। ਤੁਸੀਂ ਆਪ ਹੀ ਲਿਖ ਭੇਜਿਆ ਸੀ ਹਜ਼ੂਰ ਕਿ ਤੁਸੀਂ ਭਾਵੇਂ ਇਹਨਾਂ ਨਾਲ ਨਾ ਲੜੋ, ਬਸ ਅੱਗਿਓਂ ਘੇਰਾ ਪਾਈ ਰੱਖਿਓ ਤੇ ਅਸੀਂ। ਅਬਦਾਲੀ ਨੇ ਜ਼ੈਨੇ ਕੋਲੋਂ ਚਿੱਠੀ ਖੋਹ ਲਈ ਤੇ ਪਾੜ ਕੇ ਆਪਣੇ ਵੱਲੋਂ ਦੂਰ ਵਗਾਹ ਮਾਰੀ, ਪਰ ਉਹ ਉੱਥੇ ਹੀ ਡਿੱਗ ਪਈ ਅਬਦਾਲੀ ਦੇ ਪੈਰਾਂ ਕੋਲ। ਜੰਗ ਵਿੱਚ ਸਿਆਣਾ ਫੌਜਦਾਰ ਉਸੇ ਨੂੰ ਮੰਨਿਆ ਜਾਂਦਾ ਹੈ ਜੋ ਆਪਣੀ ਬੁੱਧੀ ਨਾਲ ਜੰਗ ਵਿੱਚ ਨੀਤੀਆਂ ਘੜੇ ਤੇ ਲੋੜ ਪਵੇ ਤਾਂ ਨੀਤੀ ਬਦਲ ਵੀ ਲਵੇ। ਮਕਸਦ ਜੰਗ ਜਿੱਤਣੀ ਹੁੰਦਾ ਹੈ। ਅਬਦਾਲੀ ਨੂੰ ਆਪਣੇ ਪਹਿਲੇ ਸੁਨੇਹੇ ਤੇ ਵੀ ਗੁੱਸਾ ਆ ਰਿਹਾ ਸੀ। ਉਸਨੇ ਵੀ ਕਿੱਥੇ ਸੋਚਿਆ ਸੀ ਕਿ ਘੇਰਾ ਪੈ ਜਾਣ ਤੇ ਵੀ ਸਿੰਘ ਐਸੀ ਬਹਾਦਰੀ ਦਿਖਾਉਣਗੇ ਕਿ ਅਫਗਾਨਾਂ ਦੀਆਂ ਸਭ ਵਿਉਂਤਾਂ ਧਰੀਆਂ ਧਰਾਈਆਂ ਰਹਿ ਜਾਣਗੀਆਂ।
ਕਿੱਥੇ ਹੈ ਤੇਰਾ ਸਾਥੀ ਲక్ష్ਮੀ ਨਰਾਇਣ ਤੇ ਕਿੱਥੇ ਹੈ ਉਸ ਦੀ ਫੌਜ? ਤੁਹਾਡੀ ਤਿੰਨਾਂ ਦੀ ਫੌਜ ਰਲ ਕੇ ਕੀ ਸਿੱਖਾਂ ਨੂੰ ਅਗਾਂਹੋਂ ਨਹੀਂ ਢਾਹ ਸਕਦੀ? ਹੁਣੇ ਜਾ, ਆਪਣੀ, ਲక్ష్ਮੀ ਨਰਾਇਣ ਦੀ ਤੇ ਮਲੇਰਕੋਟੀਆਂ ਦੀ ਸਾਰੀ ਤਾਕਤ ਨਾਲ ਅੱਗੋਂ ਲੜਾਕੇ ਸਿੰਘਾਂ ਤੇ ਹੱਲਾ ਕਰ। ਜਿੰਨਾ ਚਿਰ ਅਸੀਂ ਇਹਨਾਂ ਦੀ ਸੁਰੱਖਿਆ ਕਤਾਰ ਨਹੀਂ ਤੋੜਦੇ, ਇਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ। ਅਬਦਾਲੀ ਦਾ ਨਵਾਂ ਫਰਮਾਨ ਲੈ ਕੇ ਜ਼ੈਨ ਖਾਂ ਤੁਰ ਪਿਆ। 4 ਘੜੀਆਂ, ਅਬਦਾਲੀ ਤੁਰੇ ਜਾਂਦੇ ਜ਼ੈਨੇ ਨੂੰ ਸੁਣਾਉਂਦਿਆਂ ਬੋਲਿਆ, 4 ਘੜੀਆਂ ਵਿੱਚ ਸਭ ਮਾਮਲਾ ਨਿਬੇੜ ਦਿਆਂਗਾ ਜੇ ਤੁਸੀਂ ਅੱਗਿਓਂ ਤਕੜੇ ਹੋ ਕੇ ਇੱਕ ਹੱਲਾ ਕਰੋ। ਸਾਡੀ ਲੱਖਾਂ ਦੀ ਗਿਣਤੀ ਅੱਗੇ ਕੀ ਨੇ ਇਹ ਕੁਝ ਹਜ਼ਾਰ ਸਿੰਘ? ਜੇ ਵਹੀਰ ਦੀ ਗਿਣਤੀ ਵੱਖ ਕਰ ਦਈਏ ਤਾਂ 20,000 ਵੀ ਨਹੀਂ ਹੋਣੇ ਲੜਾਕੇ। 10,000 ਨੇ ਹਜ਼ੂਰ। ਮਿਸਲਾਂ ਵਾਲੇ ਹਥਿਆਰਬੰਦ ਲੜਾਕੇ ਸਿੰਘਾਂ ਦੀ ਗਿਣਤੀ ਤਾਂ 10,000 ਹੀ ਹੈ। ਉਹਦੇ ਵਿੱਚੋਂ 5 ਕੁ ਸਾਡੇ ਵੱਲ ਨੇ ਤੇ 5 ਕੁ ਤੁਹਾਡੇ ਵੱਲ। ਜਾਂਦਾ ਜਾਂਦਾ ਜ਼ੈਨ ਖਾਂ ਅਬਦਾਲੀ ਨੂੰ ਇਹ ਵੀ ਦੱਸ ਗਿਆ ਕਿ ਬਾਦਸ਼ਾਹ ਨਾਲ 3 ਲੱਖ ਅਫਗਾਨ ਹੁੰਦੇ ਹੋਏ ਵੀ ਉਹ ਸਰਦਾਰ ਚੜ੍ਹਤ ਸਿੰਘ ਤੇ ਮੁੱਠੀ ਭਰ ਸਿੰਘਾਂ ਦਾ ਮੁਕਾਬਲਾ ਨਹੀਂ ਕਰ ਸਕੇ। ਦੂਜਿਆਂ ਨੂੰ ਕਹਿਣਾ ਸੌਖਾ ਹੁੰਦਾ ਹੈ ਕਿ ਲੜ ਕੇ ਲੋਹਾ ਲਓ, ਸਵਾਦ ਤਾਂ ਫੇਰ ਹੈ ਜੇ ਆਪ ਪਤੰਦਰਾਂ ਦੇ ਮੂਹਰੇ ਹੋਵੇ। ਵਾਪਸ ਮੁੜਦਾ ਹੋਇਆ ਜ਼ੈਨ ਖਾਂ ਭਾਵੇਂ ਅਬਦਾਲੀ ਤੇ ਗੁੱਸਾ ਵੀ ਕੱਢ ਰਿਹਾ ਸੀ, ਪਰ ਇਸ ਨਾਲ ਸੁੱਖ ਦਾ ਸਾਹ ਵੀ ਲੈ ਰਿਹਾ ਸੀ। ਉਸ ਨੂੰ ਇਸੇ ਗੱਲ ਦਾ ਇਤਮਿਨਾਨ ਸੀ ਕਿ ਸ਼ੁਕਰ ਹੈ ਉਹ ਅਬਦਾਲੀ ਦੀ ਚਿੱਠੀ ਨਾਲ ਲੈ ਆਇਆ ਸੀ, ਨਹੀਂ ਤਾਂ ਅਬਦਾਲੀ ਨੇ ਪਤਾ ਨਹੀਂ ਕੈਸੀ ਸਜ਼ਾ ਦੇਣੀ ਸੀ। ਆਪਣੀ ਫੌਜ ਕੋਲ ਪਹੁੰਚਦਿਆਂ ਜ਼ੈਨ ਖਾਂ ਨੇ ਭੀਖਨ ਖਾਂ ਨੂੰ ਸੱਦਾ ਭੇਜਿਆ। ਸ਼ਾਹ ਦਾ ਆਖਣਾ ਹੈ ਕਿ ਅਸੀਂ ਮੂਹਰਲੇ ਪਾਸਿਓਂ ਸਿੰਘਾਂ ਨਾਲ ਟੱਕਰ ਲਈਏ ਤੇ ਸੁਰੱਖਿਆ ਘੇਰੇ ਨੂੰ ਤੋੜੀਏ। ਜ਼ੈਨੇ ਨੇ ਭੀਖਨ ਖਾਂ ਨੂੰ ਅਬਦਾਲੀ ਦਾ ਸੁਨੇਹਾ ਦਿੱਤਾ। ਪਰ ਸਾਨੂੰ ਤਾਂ ਪਹਿਲਾਂ ਹੀ ਸਿੰਘਾਂ ਨੇ ਮੈਦਾਨ ਵਿੱਚੋਂ ਭਜਾਇਆ ਹੈ। ਸਾਡੀਆਂ ਫੌਜਾਂ ਦਾ ਹੌਸਲਾ ਤਾਂ ਪਹਿਲਾਂ ਹੀ ਪਸਤ ਹੋ ਚੁੱਕਿਆ ਹੈ। ਭੀਖਨ ਖਾਂ ਸਿੰਘਾਂ ਨਾਲ ਹਰਗਿਜ਼ ਵੀ ਆਪ ਟੱਕਰ ਲੈਣ ਦੇ ਹੱਕ ਵਿੱਚ ਨਹੀਂ ਸੀ। ਸਿੰਘਾਂ ਨਾਲ ਨਹੀਂ ਭਿੜਨਾ ਤਾਂ ਫਿਰ ਅਫਗਾਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਰਹੋ। ਅਬਦਾਲੀ ਆਪਣੇ ਡਰਾਕਲ ਮਿੱਤਰਾਂ ਨਾਲ ਦੁਸ਼ਮਣਾਂ ਤੋਂ ਵੀ ਬੁਰਾ ਵਿਹਾਰ ਕਰਦਾ ਹੈ। ਨਾਲੇ ਕਿਹੜਾ ਲੜੀਆਂ ਤੇਰੀਆਂ ਫੌਜਾਂ ਸਿੰਘਾਂ ਨਾਲ? 2 ਘੜੀਆਂ ਦੀ ਟੱਕਰ ਨੂੰ ਤੂੰ ਜੰਗ ਕਹਿੰਦਾ? ਯਾਦ ਹੈ ਕਿਵੇਂ ਵਿਲਕਦੇ ਨੇ ਸਾਨੂੰ ਸੁਨੇਹਾ ਘੱਲਿਆ ਸੀ ਕਿ ਜੀ ਸਿੱਖ ਮਲੇਰਕੋਟਲੇ ਦੇ ਚੜ੍ਹ ਆਏ ਹਨ, ਸਾਨੂੰ ਬਚਾ ਲਵੋ, ਤੇ ਹੁਣ ਐਡੀ ਛੇਤੀ ਭਿਆਂ ਵੀ ਹੋ ਗਈ। ਜ਼ੈਨੇ ਨੇ ਅਬਦਾਲੀ ਵਾਲਾ ਸਾਰਾ ਗੁੱਸਾ ਭੀਖਨ ਖਾਂ ਤੇ ਲਾਹ ਦਿੱਤਾ। ਸਰਹੰਦ, ਮਲੇਰਕੋਟਲਾ ਤੇ ਖਰੜ ਤਿੰਨੇ ਫੌਜਾਂ ਤਿਆਰ ਹੋ ਗਈਆਂ। ਤਰਕੀਬ ਇਹ ਸੀ ਕਿ ਇਕੱਠੇ ਹੀ ਟੁੱਟ ਕੇ ਸਿੱਖਾਂ ਤੇ ਪੈਣਾ ਹੈ। ਜਿੰਨਾ ਵੱਧ ਹੋ ਸਕੇ ਮੂਹਰਲੀਆਂ ਕਤਾਰਾਂ ਦੇ ਲੜਾਕੇ ਸਿੰਘਾਂ ਦਾ ਨੁਕਸਾਨ ਕਰਨਾ ਹੈ। ਪਠਾਣਾਂ ਦੇ ਇਸ ਹੱਲੇ ਦਾ ਮਕਸਦ ਹੀ ਸਿੰਘਾਂ ਦੇ ਸੁਰੱਖਿਆ ਘੇਰੇ ਨੂੰ ਤੋੜਨਾ ਹੈ। ਜੇ ਇੱਕ ਵਾਰ ਮੂਹਰਲੀਆਂ ਕਤਾਰਾਂ ਢਹਿ ਜਾਣ, ਫਿਰ ਬਚੇ ਦਲ ਨੂੰ ਕੋਈ ਨਹੀਂ ਬਚਾ ਸਕਦਾ। ਜ਼ੈਨ ਖਾਂ ਹਮਲੇ ਦੀ ਤਿਆਰੀ ਕਰਦਾ ਬੋਲਿਆ। ਮਸਲਾ ਤਾਂ ਮੂਹਰਲੀਆਂ ਕਤਾਰਾਂ ਦਾ ਹੀ ਹੈ। ਕਿਲੇ ਦੀਆਂ ਕੰਧਾਂ ਜਿਹਾ ਘੇਰਾ ਹੈ ਸਿੰਘਾਂ ਦਾ। ਦੁਪਹਿਰ ਹੋਣ ਨੂੰ ਆਈ ਹੈ, ਹਜੇ ਤੀਕ ਅਬਦਾਲੀ ਤੋਂ ਤਾਂ ਟੁੱਟਿਆ ਨਹੀਂ।
ਪਹਿਲੇ ਹੱਲੇ ਵੇਲੇ ਦੰਦ ਖੱਟੇ ਕਰਵਾ ਕੇ ਆਏ ਲక్ష్ਮੀ ਨਾਰਾਇਣ ਦੀ ਗੱਲ ਬਿਲਕੁਲ ਸਹੀ ਸੀ। ਖਾਲਸਾ ਜੀ, ਜੈਨੇ ਹੋਰੀ ਮੁੜ ਹਮਲੇ ਦੀ ਤਿਆਰੀ ਕਰ ਰਹੇ ਹਨ। ਕੁਤਬੇ ਪਿੰਡ ਕੰਨੀਓਂ ਭੱਜੇ ਆਉਂਦੇ ਸਿੱਖ ਸੂਹੀਏ ਨੇ ਖਬਰ ਦਿੱਤੀ। ਸਿੱਖ ਵਹੀਰ ਦੱਦਾਹੂਰ ਤੋਂ ਕੁਤਬੇ ਵੱਲ ਹੀ ਜਾ ਰਿਹਾ ਸੀ ਤੇ ਪਿੰਡ ਤੋਂ ਕੁਝ ਕੋਹ ਪਿਛਾਂਹ ਹੀ ਸੀ। ਗੁਰਮਾ ਤੋਂ ਤੁਰਨ ਲੱਗਿਆਂ ਇੱਕ ਵੱਡਾ ਹੱਲਾ ਹੋਇਆ ਸੀ, ਜਿਸ ਦਾ ਮੁਕਾਬਲਾ ਸਿੰਘਾਂ ਨੇ ਡਟ ਕੇ ਕੀਤਾ ਤੇ ਵੈਰੀਆਂ ਨੂੰ ਪਲਾਂ ਵਿੱਚ ਹੀ ਖਦੇੜ ਦਿੱਤਾ ਸੀ। ਉਸ ਤੋਂ ਮਗਰੋਂ ਦੱਦਾਹੂਰ ਤੱਕ ਦੁਸ਼ਮਣ ਦਾ ਹੀਆ ਨਹੀਂ ਪਿਆ ਕਿ ਕੋਈ ਭਰਵਾਂ ਹੱਲਾ ਕਰ ਸਕਣ। ਹਾਂ, ਛੋਟੀਆਂ-ਮੋਟੀਆਂ ਝੜਪਾਂ ਤਾਂ ਲਗਾਤਾਰ ਹੁੰਦੀਆਂ ਹੀ ਰਹੀਆਂ, ਪਰ ਤੁਰਦਿਆਂ ਤੁਰਦਿਆਂ ਜੰਗ ਲੜਨੀ ਖਾਲਸੇ ਦੇ ਵੱਲ ਦੀ ਗੱਲ ਸੀ। ਉਹਨਾਂ ਦਾ ਮਕਸਦ ਤਾਂ ਵਹੀਰ ਨੂੰ ਮਾਲਵੇ ਪਹੁੰਚਾਉਣਾ ਸੀ। ਲੜਦੇ ਭਿੜਦੇ ਅੱਗੇ ਨੂੰ ਵਧਦੇ ਜਾਣਾ ਊਂ ਵੀ ਖਾਲਸੇ ਦੀ ਜੰਗ ਨੀਤੀ ਸੀ। ਇਹ ਉਹਨਾਂ ਦੇ 2.5 ਫੱਟ ਵਾਲੇ ਪੈਂਤਰੇ ਅਨੁਸਾਰ ਸੀ। ਉਸ ਸਮੇਂ ਸਿੰਘ ਲੜਾਈ ਦੇ 2.5 ਫੱਟ ਮੰਨਦੇ ਸਨ। ਪਹਿਲਾ, ਈਨ ਮੰਨ ਲੈਣੀ ਜਾਂ ਭੱਜ ਜਾਣਾ। ਦੂਜਾ, ਮੌਕਾ ਦੇਖ ਕੇ ਕੁਝ ਪਿਛਾਂਹ ਹੋਣਾ ਤੇ ਮੁੜ ਤਿਆਰੀ ਨਾਲ ਭਾਰੀ ਹੱਲਾ ਕਰਨਾ, ਤੇ ਬਾਕੀ ਅੱਧਾ ਹੈ ਲੜਦਿਆਂ ਮਰ ਜਾਣਾ। ਇਹਨਾਂ ਢਾਈਆਂ ਵਿੱਚੋਂ ਦੂਜਾ ਖਾਲਸੇ ਦਾ ਮਨ ਭਾਉਂਦਾ ਸੀ। ਗੁਰੀਲਾ ਜੰਗ ਵਾਂਗ ਇਹ ਢੰਗ ਆਪਣਾ ਬਚਾਅ ਵੀ ਕਰਵਾਉਂਦਾ ਸੀ ਤੇ ਇਸ ਨਾਲ ਸਿੰਘ ਦੁਸ਼ਮਣ ਦਾ ਨੁਕਸਾਨ ਵੀ ਵੱਧ ਕਰ ਦਿੰਦੇ ਸਨ। ਜੰਗਲਾਂ ਵਿੱਚ ਵਿਚਰਦਿਆਂ ਖਾਲਸੇ ਨੇ ਸਦਾ ਲੜਾਈ ਦਾ ਇਹੋ ਢੰਗ ਅਪਣਾਇਆ। ਸਰਹੰਦ ਵਾਲਿਆਂ ਦੀ ਨੀਤੀ ਅਨੁਸਾਰ ਮਲੇਰਕੋਟਲੇ ਵਾਲਿਆਂ ਦਾ ਵਹੀਰ ਹਠੂਰ ਕੰਨੀਓਂ ਅੱਗੇ ਵਧਿਆ। ਲక్ష్ਮੀ ਨਰਾਇਣ ਦਾ ਦਲ ਗਹਿਲਾਂ ਵਾਲੇ ਪਾਸਿਓਂ ਆ ਰਿਹਾ ਸੀ ਤੇ ਜ਼ੈਨ ਖਾਂ ਕੁਤਬੇ ਵੱਲੋਂ ਮੂਹਰੇ ਖਲੋਤਾ ਸੀ। ਹੁਣ ਤਾਂ ਸਗੋਂ ਖਲੋਤਾ ਵੀ ਨਹੀਂ ਸੀ, ਸਿੰਘਾਂ ਵੱਲ ਅੱਗੇ ਵਧ ਰਿਹਾ ਸੀ। ਪਠਾਨਾਂ ਦੀਆਂ ਮੂਹਰਿਓਂ ਇਕੱਤਰ ਹੁੰਦੀਆਂ ਫੌਜਾਂ ਬਾਰੇ ਸੁਣ ਕੇ ਸਿੰਘ ਵੀ ਸੁਚੇਤ ਹੋ ਗਏ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਸਿੰਘਾਂ ਦੇ ਜੱਥੇ ਹਰ ਪਾਸੇ ਕਰੜੇ ਕਰਕੇ ਤੈਨਾਤ ਕਰ ਦਿੱਤੇ। ਰਾਮਗੜ੍ਹੀਏ ਇੱਕ ਪਾਸੇ ਖਰੜ ਵਾਲੇ ਲక్ష్ਮੀ ਨਾਲ ਟੱਕਰ ਲੈਣ ਲਈ ਡਟ ਕੇ ਖਲੋ ਗਏ। ਇੱਕ ਪਾਸੇ ਬਾਬਾ ਸ਼ਾਮ ਸਿੰਘ ਤੇ ਬਾਕੀ ਕਰੋੜ ਸਿੰਘੀਏ ਸਿੰਘਾਂ ਨੇ ਮਲੇਰਕੋਟਲੇ ਵਾਲਿਆਂ ਦੇ ਦੰਦ ਭੰਨਣ ਲਈ ਮੋਰਚੇ ਮੰਨ ਲਏ। ਆਪ ਸਰਦਾਰ ਜੱਸਾ ਸਿੰਘ ਆਪਣੇ ਸਾਥੀ ਸਿੰਘਾਂ ਤੇ ਡੱਲੇ ਵਾਲੀਆਂ ਨਾਲ ਰਲ ਕੇ ਜ਼ੈਨੇ ਵੱਲ ਵਧੇ। ਜਥੇਦਾਰ ਬਾਬਾ ਮਿਹਰ ਸਿੰਘ ਆਪਣੇ ਦੋਹਾਂ ਭਾਈਆਂ ਮੱਲਾ ਸਿੰਘ ਤੇ ਭਾਰ ਸਿੰਘ ਨੂੰ ਨਾਲ ਲੈ ਕੇ ਸਰਦਾਰ ਜੱਸਾ ਸਿੰਘ ਦੇ ਨਾਲ ਸਨ। ਉਹਨਾਂ ਦੇ ਨਾਲ ਉਹਨਾਂ ਦਾ ਯੋਧਾ ਸੁਪੁੱਤਰ ਨਿਹੰਗ ਸਿੰਘ ਬਾਬਾ ਮਿੱਤ ਸਿੰਘ ਵੀ ਸੀ। ਪਿੱਛੋਂ ਸਰਦਾਰ ਚੜ੍ਹਤ ਸਿੰਘ ਵੀ ਬਾਕੀ ਮਿਸਲਾਂ ਦੇ ਆਪਣੇ ਸਾਥੀ ਸਿੰਘਾਂ ਨਾਲ ਵਹੀਰ ਦੇ ਲਗਭਗ ਨੇੜੇ ਹੀ ਪਹੁੰਚ ਚੁੱਕਿਆ ਸੀ। ਵਹੀਰ ਨੂੰ ਸੁਨੇਹਾ ਲਾਓ ਕਿ ਜਿੰਨੀ ਛੇਤੀ ਹੋ ਸਕੇ ਗਹਿਲਾਂ ਵੱਲ ਵਧਣ। ਸਰਦਾਰ ਚੜ੍ਹਤ ਸਿੰਘ ਨੇ ਇੱਕ ਸਵਾਰ ਵਹੀਰ ਵੱਲ ਤੋਰਿਆ। ਸੁਰੱਖਿਆ ਘੇਰੇ ਵਾਲੇ ਸਿੰਘ ਕਦੇ ਤਾਂ ਅਫਗਾਨਾਂ ਨਾਲ ਲੋਹਾ ਲੈਣ ਲੱਗ ਜਾਂਦੇ ਤੇ ਕਦੇ ਵਹੀਰ ਦਾ ਪਤਾ ਕਰਨ ਲਈ ਪਰਤ ਆਉਂਦੇ। ਪਠਾਨਾਂ ਨੂੰ ਮਾਰਦਾ ਤੇ ਆਪਣੇ ਸ਼ਹੀਦ ਕਰਵਾਉਂਦਾ ਸਿੱਖ ਦਲ ਗਹਿਲਾਂ ਪਿੰਡ ਪਹੁੰਚ ਗਿਆ। ਊਠਾਂ, ਗੱਡਿਆਂ ਤੇ ਘੋੜਿਆਂ ਤੇ ਸਵਾਰ ਵਹੀਰ ਗਹਿਲਾਂ ਆ ਕੇ ਕੁਝ ਪਲ ਆਰਾਮ ਕਰਨ ਬਾਰੇ ਸੋਚ ਰਿਹਾ ਸੀ। ਸਿੰਘਾਂ ਨੇ ਸੋਚਿਆ ਸੀ ਕਿ ਪਿੰਡ ਵਿੱਚ ਆਸਰਾ ਮਿਲ ਜਾਵੇਗਾ ਤੇ ਸਾਰੇ ਵਹੀਰ ਨੂੰ ਪਿੰਡ ਦੇ ਲੋਕ ਰਲ ਕੇ ਲੁਕਾ ਲੈਣਗੇ। ਇਸ ਨਾਲ ਵਹੀਰ ਵੰਡਿਆ ਜਾਵੇਗਾ ਤੇ ਵੱਡਾ ਖਤਰਾ ਟਲ ਜਾਵੇਗਾ। ਪਰ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ।
ਵਹੀਰ ਦੇ ਸਿਆਣੇ ਬਜ਼ੁਰਗ ਬੀਬੀਆਂ ਨੂੰ ਮੁਖੀ ਸਿੰਘਾਂ ਨੇ ਸਮਝਾਇਆ ਹੋਇਆ ਸੀ ਕਿ ਪਿੰਡ ਵੜਦੇ ਸਾਰ ਸ਼ਰਨ ਲੈਣ ਲਈ ਲੋਕਾਂ ਦੇ ਦਰ ਖੜਕਾਉਣੇ ਹਨ ਤੇ ਪਨਾਹ ਲੈਣੀ ਹੈ। ਸੋ ਵਹੀਰ ਨੇ ਗਹਿਲ ਪਹੁੰਚਦਿਆਂ ਹੀ ਸਿੰਘਾਂ ਦੇ ਕਹੇ ਅਨੁਸਾਰ ਪਿੰਡ ਵਾਲਿਆਂ ਦੇ ਦਰ ਖੜਕਾਉਣੇ ਸ਼ੁਰੂ ਕੀਤੇ, ਪਰ ਕਿਸੇ ਨੇ ਬੂਹਾ ਨਾ ਖੋਲ੍ਹਿਆ। ਸਗੋਂ ਜਿਨ੍ਹਾਂ ਦੇ ਖੁੱਲ੍ਹੇ ਸਨ ਉਹਨਾਂ ਵੀ ਭੇੜ ਲਏ। ਜਾਪ ਰਿਹਾ ਸੀ ਕਿ ਪਿੰਡ ਵਾਲਿਆਂ ਨੇ ਜਿਵੇਂ ਪਹਿਲਾਂ ਹੀ ਮਤਾ ਪਾ ਲਿਆ ਸੀ ਕਿ ਕਿਸੇ ਨੇ ਵੀ ਸਿੱਖਾਂ ਨੂੰ ਪਨਾਹ ਨਹੀਂ ਦੇਣੀ। ਵਹੀਰ ਵਿੱਚੋਂ ਕੁਝ ਭੁਜੰਗੀਆਂ ਨੇ ਕੰਧਾਂ ਕੌਲਿਆਂ ਨੂੰ ਪਾਰ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਅੰਦਰੋਂ ਘਰ ਵਾਲੇ ਹਮਲਾ ਕਰ ਦਿੰਦੇ। ਜਾਂ ਤਾਂ ਪਿੰਡ ਵਾਲੇ ਅਬਦਾਲੀ ਦੇ ਕਹਿਰ ਤੋਂ ਹੀ ਇੰਨਾ ਡਰ ਗਏ ਸਨ ਕਿ ਸਿੱਖਾਂ ਦੀ ਮਦਦ ਕਰਨ ਬਦਲੇ ਮਿਲਣ ਵਾਲੀ ਸਜ਼ਾ ਨੇ ਭੈਭੀਤ ਕਰ ਦਿੱਤਾ ਸੀ, ਤੇ ਜਾਂ ਫਿਰ ਹੋ ਸਕਦਾ ਕੁਤਬੇ ਵਾਲਿਆਂ ਵਾਂਗ ਸਿੰਘਾਂ ਨੂੰ ਪਸੰਦ ਹੀ ਨਾ ਕਰਦੇ ਹੋਣ। ਕਾਰਨ ਕੋਈ ਵੀ ਹੋਵੇ, ਪਰ ਪਿੰਡ ਵਾਲਿਆਂ ਸਿੰਘਾਂ ਦੀ ਆਸ ਦੇ ਉਲਟ ਵਿਹਾਰ ਕੀਤਾ ਤੇ ਕਿਸੇ ਇੱਕ ਛੋਟੇ ਬਾਲ ਨੂੰ ਵੀ ਪਨਾਹ ਨਹੀਂ ਦਿੱਤੀ। ਹੁਣ ਵਹੀਰ ਹਜੇ ਅੱਗੇ ਤਾਂ ਵਧ ਨਹੀਂ ਸਕਦਾ ਸੀ, ਸੋ ਉਹਨਾਂ ਸ਼ਰਨ ਲਈ ਹੋਰ ਥਾਵਾਂ ਲੱਭਣੀਆਂ ਸ਼ੁਰੂ ਕੀਤੀਆਂ। ਪਤਾ ਨਹੀਂ ਕਿੰਨੀਆਂ ਹੀ ਮਾਵਾਂ ਆਪਣੇ ਛੋਟੇ ਬਾਲਾਂ ਨੂੰ ਨਾਲ ਲੈ ਕੇ ਗਹੀਰਿਆਂ ਵਿੱਚ ਵੜ ਗਈਆਂ। ਬਹੁਤ ਸਿੱਖਾਂ ਨੇ ਚਰੀ ਬਾਜਰੇ ਦੀਆਂ ਚਿਣੀਆਂ ਮੰਡਲੀਆਂ ਵਿੱਚ ਆਸਰਾ ਲੈ ਲਿਆ। ਕਈ ਪਰਿਵਾਰ ਤੂੜੀ ਦੇ ਕੁੱਪਾਂ ਵਿੱਚ ਲੁਕ ਬੈਠੇ, ਪਰ ਹੁਣ ਤੀਕ ਅਫਗਾਨ ਲਸ਼ਕਰ ਵੀ ਗਹਿਲਾਂ ਪਹੁੰਚ ਚੁੱਕਾ ਸੀ। ਉਹਨਾਂ ਲੁਕ ਰਹੇ ਸਿੱਖਾਂ ਨੂੰ ਦੇਖ ਲਿਆ ਤੇ ਚੁਣ-ਚੁਣ ਕੇ ਉਹਨਾਂ ਗਹੀਰਿਆਂ, ਮੰਡਲੀਆਂ ਤੇ ਕੁੱਪਾਂ ਨੂੰ ਅੱਗ ਲਾਈ ਜਿਨ੍ਹਾਂ ਵਿੱਚ ਸਿੱਖ ਵਹੀਰ ਲੁਕਿਆ ਹੋਇਆ ਸੀ। ਸੈਂਕੜੇ ਹਜ਼ਾਰਾਂ ਸਿੱਖ ਇਸ ਚੰਡੇ ਦੀ ਭੇਂਟ ਚੜ੍ਹ ਗਏ। ਸਰਦਾਰ ਚੜ੍ਹਤ ਸਿੰਘ ਨੂੰ ਕਿਸੇ ਨੇ ਇਸ ਕਤਲੇਆਮ ਦੀ ਖਬਰ ਦਿੱਤੀ ਤਾਂ ਉਹਨਾਂ ਘੋੜਾ ਫੌਰਨ ਗਹਿਲਾਂ ਵੱਲ ਦੌੜਾਇਆ। ਸਿੰਘ ਮੁੜ ਬੰਦੂਕਾਂ ਭਰ-ਭਰ ਫੜਾਉਣ ਲੱਗੇ ਤੇ ਸਰਦਾਰ ਅਫਗਾਨਾਂ ਦੇ ਢੇਰ ਲਾਉਣ ਲੱਗਾ। ਸਵੇਰੇ ਟਿੱਕੀ ਨਿਕਲਣ ਵੇਲੇ ਜਦੋਂ ਦਾ ਹੱਲਾ ਹੋਇਆ ਸੀ, ਸਰਦਾਰ ਤੇ ਉਸ ਦੇ ਸਾਥੀਆਂ ਨੇ ਘੋੜਿਆਂ ਤੋਂ ਪੈਰ ਨਹੀਂ ਲਾਹਿਆ ਸੀ। ਸ਼ਸਤਰਾਂ ਦੇ ਮੁੱਠਿਆਂ ਨੂੰ ਲਗਾਤਾਰ ਕੱਸ ਕੇ ਫੜੀ ਰੱਖਣ ਕਰਕੇ ਹੱਥ ਸੁੱਜ ਗਏ ਸਨ। ਇੱਕ ਪਲ ਲਈ ਵੀ ਸ਼ਸਤਰ ਹੱਥੋਂ ਨਹੀਂ ਛੱਡੇ ਸਨ। ਜਦ ਕੋਈ ਘੋੜਾ ਸ਼ਹੀਦੀ ਪਾ ਗਿਆ ਤਾਂ ਤੁਰੰਤ ਥਾਪੀ ਮਾਰ ਕੇ ਦੂਜੇ ਤੇ ਚੜ੍ਹ ਗਏ। ਚਾਰੇ ਪਾਸਿਓਂ ਸੁਚੇਤ ਸਿੱਖ ਜੱਥਾ ਵਹੀਰ ਦੀ ਸੰਭਾਲ ਕਰਦਾ ਹੋਇਆ ਕੁਤਬੇ ਤੇ ਬਾਹਮਣੀ ਲਾਗੇ ਪਹੁੰਚ ਗਿਆ। ਕੁਤਬਾ ਪਿੰਡ ਮਲੇਰਕੋਟੀਏ ਭੀਖਣ ਖਾਂ ਦੇ ਅਧੀਨ ਸੀ ਤੇ ਇੱਥੇ ਉਸ ਦੀ ਪਰਜਾ ਵਸਦੀ ਸੀ। ਮਲੇਰੀਆਂ ਦੀ ਸੈਨਾ ਵਿੱਚ ਕਈ ਪਠਾਣ ਇਸੇ ਪਿੰਡੋਂ ਸਨ। ਭੀਖਣ ਖਾਂ ਨੇ ਖਬਰ ਘਲਾ ਦਿੱਤੀ ਸੀ ਕਿ ਸਿੱਖ ਵਹੀਰ ਨੂੰ ਘੇਰ ਲਿਓ। ਕਿਸੇ ਵੀ ਤਰ੍ਹਾਂ ਭੀਖਣ ਖਾਂ ਜੁਝਾਰੂ ਸਿੰਘਾਂ ਦਾ ਮੁਕਾਬਲਾ ਨਹੀਂ ਕਰਨਾ ਚਾਹੁੰਦਾ ਸੀ, ਸੋ ਉਸਨੇ ਮੁੜ ਵਹੀਰ ਨਾਲ ਲੜਨਾ ਚੁਣਿਆ। ਬਾਹਰੋਂ ਪਠਾਨਾਂ ਨੇ ਤੇ ਅੰਦਰੋਂ ਪਿੰਡ ਵਾਸੀਆਂ ਨੇ ਵਹੀਰ ਨੂੰ ਘੇਰਾ ਪਾ ਲਿਆ। ਪਿੰਡ ਦੇ ਲੋਕ ਗੰਡਾਸੇ, ਬਰਛੇ ਤੇ ਡਾਂਗਾਂ ਲੈ ਕੇ ਵਹੀਰ ਉੱਤੇ ਟੁੱਟ ਪਏ। ਸਭ ਪਾਸੇ ਹਾਹਾਕਾਰ ਮੱਚ ਗਈ। ਪਿੰਡ ਵੀ ਉਹਨਾਂ ਦਾ ਇਸ ਤਰ੍ਹਾਂ ਵੈਰੀ ਬਣ ਜਾਏਗਾ, ਕਿਸੇ ਨੇ ਸੋਚਿਆ ਵੀ ਨਹੀਂ ਸੀ।
ਵਹੀਰ ਦਾ ਕੁਰਲਾਟ ਜਦ ਸਰਦਾਰ ਚੜ੍ਹਤ ਸਿੰਘ ਨੇ ਸੁਣਿਆ ਤਾਂ ਉਸ ਨੇ ਆਪਣਾ ਧਿਆਨ ਅਫਗਾਨਾਂ ਵੱਲੋਂ ਹਟਾ ਕੇ ਪਿੰਡ ਵਾਲਿਆਂ ਵੱਲ ਕਰ ਲਿਆ। ਅੱਖ ਦੇ ਫੋਰ ਵਿੱਚ ਹੀ ਸਰਦਾਰ ਕੁਤਬੇ ਦੇ ਹਮਲਾਵਰ ਟੋਲੇ ਕੋਲ ਪਹੁੰਚ ਗਿਆ ਤੇ ਬਿਜਲੀ ਬਣ ਕੇ ਉਹਨਾਂ ਉੱਤੇ ਡਿੱਗਾ। ਪਿੰਡ ਵਿੱਚ ਵਸਦੇ ਰੰਗੜ, ਜੋ ਸਿੱਖਾਂ ਦੇ ਵੈਰੀ ਸਨ, ਸਰਦਾਰ ਦੀ ਚੰਡੀ ਦੀ ਮਾਰ ਨਾ ਸਹਾਰ ਸਕੇ। ਕੁਝ ਹੀ ਪਲਾਂ ਵਿੱਚ ਸਰਦਾਰ ਨੇ ਰੰਗੜਾਂ ਦੀਆਂ ਲੋਥਾਂ ਦੇ ਢੇਰ ਲਾ ਦਿੱਤੇ। ਸਰਦਾਰ ਦੀ ਭਗੌਤੀ ਲਗਾਤਾਰ ਰੰਗੜਾਂ ਦੇ ਦੋ ਦੋ ਟੋਟੇ ਕਰਕੇ ਸੁੱਟ ਰਹੀ ਸੀ। ਹਾਲਾਤ ਇਹ ਬਣ ਗਈ ਕਿ ਹਮਲਾਵਰ ਬਣ ਕੇ ਆਏ ਰੰਗੜਾਂ ਨੂੰ ਹੁਣ ਆਪਣੀ ਜਾਨ ਦੀ ਪੈ ਗਈ। ਉਹ ਪਿੰਡੋਂ ਬਾਹਰ ਨੂੰ ਭੱਜੇ, ਪਰ ਬਾਹਰ ਉਹਨਾਂ ਦਾ ਸਾਹਮਣਾ ਸਿੰਘਾਂ ਦੇ ਸੁਰੱਖਿਆ ਦਸਤੇ ਨਾਲ ਹੋ ਗਿਆ। ਸਿੰਘਾਂ ਨੇ ਰੰਗੜਾਂ ਦੇ ਆਹੂ ਲਾਹੁਣ ਨੂੰ ਬਿੰਦ ਨਾ ਲਾਇਆ। ਕੁਤਬੇ ਦੇ ਰੰਗੜਾਂ ਵਾਲਾ ਮੋਰਚਾ ਮਾਰ ਕੇ ਸਰਦਾਰ ਚੜ੍ਹਤ ਸਿੰਘ ਮੁੜ ਗਿਲਜਿਆਂ ਦੇ ਮੁਕਾਬਲੇ ਲਈ ਸੁਰੱਖਿਆ ਘੇਰੇ ਵਾਲੇ ਸਿੰਘਾਂ ਕੋਲ ਪਰਤ ਆਇਆ। ਲੜਦਿਆਂ ਲੜਦਿਆਂ ਦੁਪਹਿਰ ਆ ਲੱਥੀ ਸੀ। ਸੇਕ ਤਾਂ ਜੰਗ ਦਾ ਆਪਣਾ ਹੀ ਬਹੁਤ ਸੀ ਤੇ ਉੱਤੋਂ ਸਿਰ ਤੇ ਆਇਆ ਸੂਰਜ ਵੀ ਅੱਗ ਵਰ੍ਹਾ ਰਿਹਾ ਸੀ। ਤੇਹ ਤਾਂ ਭਾਵੇਂ ਵਹੀਰ ਨੂੰ ਵੀ ਬਹੁਤ ਲੱਗੀ ਹੋਈ ਸੀ, ਪਰ ਅਫਗਾਨਾਂ ਨੂੰ ਤਾਂ ਪਿਆਸ ਨੇ ਬੁਰੀ ਤਰ੍ਹਾਂ ਤੜਪਾਇਆ ਹੋਇਆ ਸੀ। ਪਹਿਲਾਂ ਤਾਂ ਲਾਹੌਰ ਤੋਂ ਤੁਰੇ ਅਫਗਾਨ ਛੇਤੀ ਨਾਲ ਪੈਂਡਾ ਮਾਰ ਕੇ ਮਲੇਰਕੋਟਲੇ ਪਹੁੰਚੇ ਸਨ ਤੇ ਆਉਣ ਸਾਰ ਉਹਨਾਂ ਨੂੰ ਸਿੱਧਾ ਜੰਗ ਹੀ ਲੜਨੀ ਪੈ ਗਈ ਸੀ। ਉਤਾਰਾ ਕਰਕੇ ਡੇਰਾ ਲਾਉਣ ਦਾ ਤਾਂ ਤੇ ਸਾਹ ਲੈਣ ਦਾ ਪਲ ਵੀ ਉਹਨਾਂ ਨੂੰ ਨਸੀਬ ਨਹੀਂ ਹੋਇਆ ਸੀ। ਸਿੰਘਾਂ ਦੀਆਂ ਭਗੌਤੀਆਂ ਉਡੀਕ ਹੀ ਰਹੀਆਂ ਸਨ ਤੇ ਆਉਂਦਿਆਂ ਨੂੰ ਹੀ ਟੁੱਟ ਕੇ ਪੈ ਗਈਆਂ। ਸਿੱਖ ਤਾਂ ਇਸੇ ਭੂਮੀ ਦੇ ਵਾਸੀ ਸਨ। ਇਹਨਾਂ ਤੱਤੇ ਠੰਡੇ ਮੌਸਮਾਂ ਦੇ ਜੰਮੇ ਜਾਏ, ਜੇਠ ਹਾੜ ਦੀਆਂ ਲੂਆਂ ਤੇ ਪੋਹ ਮਾਘ ਦੀਆਂ ਸੀਤ ਹਵਾਵਾਂ ਸੰਗ ਹੀ ਪਲੇ ਸਨ। ਨੰਗੇ ਪਿੰਡਿਆਂ ਉੱਤੇ ਹੀ ਉਹਨਾਂ ਨੇ ਇਹ ਸੇਕ ਤੇ ਪਾਲੇ ਹੰਢਾਏ ਹੋਏ ਸਨ। ਧੁੱਪ ਨੇ ਉਹਨਾਂ ਦਾ ਕੀ ਵਿਗਾੜ ਲੈਣਾ ਸੀ? ਨਾਲੇ ਐਸੀਆਂ ਕਈ ਧੁੱਪਾਂ ਤੇ ਸੂਰਜ ਰਲ ਕੇ ਵੀ ਉਹਨਾਂ ਨੂੰ ਨਹੀਂ ਡੁਲਾ ਸਕਦੇ, ਜਿੰਨਾ ਸਿਰ ਤੱਤੀਆਂ ਤਵੀਆਂ ਤੇ ਬੈਠਣ ਵਾਲੇ ਸਤਿਗੁਰਾਂ ਦੀ ਛਾਂ ਹੋਵੇ। ਪਰ ਅਫਗਾਨ ਲਸ਼ਕਰ ਤਾਂ ਮਾਨੋ ਆਪਣੇ ਆਪ ਨੂੰ ਭੱਠ ਵਿੱਚ ਪਿਆ ਹੋਇਆ ਮਹਿਸੂਸ ਕਰ ਰਿਹਾ ਸੀ। ਪਾਣੀ ਦਾ ਕੀ ਨਸੀਬ ਹੋਣਾ ਸੀ, ਸਗੋਂ ਸਿੰਘਾਂ ਦੀਆਂ ਭਗੌਤੀਆਂ ਧੁੱਪ ਤੇ ਤੇਹ ਦੇ ਸਤਾਏ ਹੋਏ ਪਠਾਣਾਂ ਦੀ ਰੱਤ ਵੱਖਰੀ ਚੂਸ ਰਹੀਆਂ ਸਨ। ਸ਼ਾਹ ਨੂੰ ਪਾਣੀ ਪੀਂਦਾ ਦੇਖ ਫੌਜਦਾਰਾਂ ਨੂੰ ਵੀ ਹੌਸਲਾ ਜਿਹਾ ਹੋ ਗਿਆ ਤੇ ਉਹਨਾਂ ਨੇ ਸੈਨਾ ਨੂੰ ਪਾਣੀ ਪੀਣ ਦਾ ਇਸ਼ਾਰਾ ਕਰ ਦਿੱਤਾ। ਜਿਨ੍ਹਾਂ ਘੋੜਸਵਾਰਾਂ ਕੋਲ ਥੋੜ੍ਹਾ ਬਹੁਤ ਪਾਣੀ ਬਚਿਆ ਹੋਇਆ ਸੀ, ਉਹਨਾਂ ਤਾਂ ਉਹ ਪੀਤਾ ਤੇ ਬਾਕੀ ਵੱਡੀ ਫੌਜ ਅਫਗਾਨਾਂ ਦੇ ਪਾਣੀ ਵਾਲੇ ਸਰੋਤਾਂ ਕੋਲ ਇਕੱਠੀ ਹੋ ਗਈ। ਇਸ ਨਾਲ ਸਿੰਘਾਂ ਨੂੰ ਸਮਾਂ ਮਿਲ ਗਿਆ ਤੇ ਉਹਨਾਂ ਬਚੀ ਵਹੀਰ ਨੂੰ ਆਪਣੇ ਘੇਰੇ ਵਿੱਚ ਇਕੱਤਰ ਕਰ ਲਿਆ ਤੇ ਅੱਗੇ ਨੂੰ ਚਾਲਾ ਪਾ ਦਿੱਤਾ। ਮਿਸਲਾਂ ਦੇ ਸਾਰੇ ਸੂਰਮੇ ਸਿੰਘਾਂ ਨੇ ਵਹੀਰ ਨੂੰ ਇਸ ਤਰ੍ਹਾਂ ਆਪਣੀ ਓਟ ਵਿੱਚ ਲੈ ਲਿਆ ਜਿਵੇਂ ਕੋਈ ਬੱਤਕਾਂ ਜਾਂ ਕੁਕੜੀ ਸਿਰ ਉੱਤੇ ਉੱਡੀਆਂ ਫਿਰਦੀਆਂ ਇੱਲਾਂ ਨੂੰ ਦੇਖ ਕੇ ਆਪਣੇ ਚੂਚਿਆਂ ਨੂੰ ਖੰਭਾਂ ਹੇਠ ਲੈਂਦੀ ਹੈ। ਅਫਗਾਨ ਫੌਜ ਕਿਤੇ ਥੋੜ੍ਹੀ ਸੀ, ਪਾਣੀ ਪੀਂਦਿਆਂ ਨੂੰ ਵੀ ਸਮਾਂ ਲੱਗ ਗਿਆ। ਪਰ ਜਦ ਹੀ ਸ਼ਾਹ ਨੇ ਫੌਜ ਦੇ ਅਵੇਸਲੇ ਹੋਣ ਦਾ ਮੌਕਾ ਤਾੜ ਕੇ ਅੱਗੇ ਵਧ ਗਏ ਸਿੱਖ ਜਥੇ ਨੂੰ ਦੇਖਿਆ ਤਾਂ ਉਹ ਹਾਥੀ ਉੱਤੋਂ ਹੀ ਚੀਕਿਆ, "ਔ ਨਿਕਲ ਗਏ ਅਗਲੇ, ਤੁਸੀਂ ਇੱਥੇ ਪਾਣੀ ਪੀਂਦੇ ਰਹਿ ਗਏ।" ਪਰ ਕਸੂਰ ਅਫਗਾਨ ਫੌਜ ਦਾ ਵੀ ਨਹੀਂ ਸੀ। ਸਵੇਰ ਤੋਂ ਉਹ ਤਿਹਾਏ ਹੀ ਲੜ ਰਹੇ ਸਨ। ਕਿਸੇ ਨੂੰ ਕਿਤੇ ਵੀ ਪਾਣੀ ਨਹੀਂ ਮਿਲਿਆ। ਨਾਲ ਹੀ ਜੈਸਾ ਜੰਗ ਦਾ ਰੁੱਖ ਸੀ, ਪਾਣੀ ਪੀਣ ਜਾਂ ਲੱਭਣ ਦੀ ਵਿਹਲ ਵੀ ਕਿੱਥੇ ਸੀ।
ਰਾਹ ਵਿੱਚ ਜੇ ਕੋਈ ਇੱਕ ਦੋ ਖੂਹ ਆਏ ਵੀ ਹੋਣ ਤਾਂ ਵੀ 3 ਲੱਖ ਦੇ ਲਗਭਗ ਫੌਜ ਦੀ ਤੇਹ ਮਾਰਨ ਜੋਗੇ ਕਦੋਂ ਸਨ। ਸੋ ਇੰਨੀ ਫੌਜ ਜਦ ਕਦੇ ਰੁਕ ਕੇ ਪਾਣੀ ਜਾਂ ਖਾਣੇ ਵੱਲ ਹੋ ਜਾਏ ਤਾਂ ਵਿਰੋਧੀ ਨੂੰ ਤਾਂ ਮੌਕਾ ਮਿਲ ਹੀ ਜਾਂਦਾ ਹੈ। ਕੁਤਬੇ ਤੇ ਬਾਹਮਣੀ ਪਿੰਡ ਦੇ ਵਿਚਾਲੇ ਇੱਕ ਪਾਣੀ ਦੀ ਢਾਬ ਸੀ, ਜਿਸ ਬਾਰੇ ਸਿੱਖ ਵਹੀਰ ਦੀ ਅਗਵਾਈ ਕਰ ਰਹੇ ਮਲਵਈ ਵਕੀਲਾਂ ਨੂੰ ਪਤਾ ਸੀ। ਖਾਲਸਾ ਜੀ, ਇਸ ਸਾਰੇ ਰਾਹ ਵਿੱਚ ਇਹੋ ਇੱਕ ਢਾਬ ਹੈ ਪਾਣੀ ਦੀ, ਅੱਗੇ ਹੋਰ ਕੋਈ ਸਰੋਤ ਨਹੀਂ ਆਉਣਾ। ਜਿਹੜਾ ਇੱਥੇ ਧਿਆਇਆ ਰਹਿ ਗਿਆ ਮਤ ਆਸ ਰੱਖੇ ਕਿ ਅੱਗੇ ਕਿਤੋਂ ਪਾਣੀ ਮਿਲ ਜਾਏਗਾ। ਭਾਈ ਸੰਗੂ ਸਿੰਘ ਸਰਦਾਰ ਜੱਸਾ ਸਿੰਘ ਨੂੰ ਦੱਸਦਿਆਂ ਬੋਲੇ, ਸਾਰਾ ਵਹੀਰ ਇੱਥੋਂ ਹੀ ਜਲ ਛਕੇਗਾ। ਘੇਰੇ ਵਾਲੇ ਸਾਰੇ ਸਿੰਘਾਂ ਨੂੰ ਖਬਰ ਲਾ ਦਿਓ ਕਿ ਜਾਨਾਂ ਵਾਰ ਕੇ ਵੀ ਜੇ ਵਹੀਰ ਦੀ ਤੇਹ ਮਿਟਾਉਣੀ ਪਵੇ ਤਾਂ ਜਾਨ ਵਾਰਨ ਲੱਗੇ ਪਲ ਨਾ ਲਾਓ। ਸੁੱਖ ਦੇ ਸਮੇਂ ਵਿੱਚ ਲੰਗਰ ਲਾਉਣੇ, ਪਿਆਓ ਬਣਾਉਣੇ ਤਾਂ ਸੌਖੇ ਹਨ, ਪਰ ਐਸੀ ਬਿਪਤਾ ਦੀ ਘੜੀ ਜਿੱਥੇ ਧਿਆਇਆਂ ਨੂੰ ਜਲ ਛਕਾਉਣ ਲਈ ਸਰੀਰ ਲੇਖੇ ਲੱਗ ਜਾਣ, ਪਰ ਸਵਾਰਥ ਸੇਵਾ ਨਿਭਾਉਣ ਦਾ ਆਪਣਾ ਆਨੰਦ ਹੈ। ਸਰਦਾਰ ਜੱਸਾ ਸਿੰਘ ਨੇ ਮਿਸਲਾਂ ਦੇ ਸਾਰੇ ਸਿੰਘਾਂ ਤੱਕ ਖਬਰ ਪਹੁੰਚਾ ਦਿੱਤੀ ਕਿ ਪਾਣੀ ਦੀ ਢਾਬ ਤੇ ਪਹੁੰਚ ਕੇ ਪਹਿਲਾਂ ਸਾਰੇ ਵਹੀਰ ਨੂੰ ਪਾਣੀ ਪਿਆਉਣਾ ਹੈ ਤੇ ਮਗਰੋਂ ਆਪ ਛਕਣਾ ਹੈ। ਉਧਰ ਅਫਗਾਨ ਸੂਹੀਆਂ ਨੇ ਵੀ ਆਪਣੇ ਫੌਜਦਾਰਾਂ ਨੂੰ ਇਸ ਢਾਬ ਦੀ ਸੂਹ ਦੇ ਦਿੱਤੀ। ਪਠਾਨਾਂ ਲਈ ਤਾਂ ਇਹ ਢਾਬ ਜ਼ਮਜ਼ਮ ਚਸ਼ਮੇ ਵਾਂਗ ਹੀ ਸੀ ਤੇ ਜੇ ਇੱਥੇ ਕਬਜ਼ਾ ਹੋ ਜਾਂਦਾ ਤਾਂ ਇਹ ਪਾਣੀ ਕਿਸੇ ਆਬੇ ਹਯਾਤ ਤੋਂ ਘੱਟ ਨਹੀਂ ਹੋਣਾ ਸੀ। ਹੁਣ ਵੱਡੀ ਲੜਾਈ ਇਹੋ ਹੋਣੀ ਸੀ ਕਿ ਢਾਬ ਤੇ ਕਬਜ਼ਾ ਕਿਸ ਧਿਰ ਦਾ ਹੁੰਦਾ ਹੈ। ਜੋ ਵੀ ਢਾਬ ਤੇ ਪਹਿਲਾਂ ਪਹੁੰਚ ਜਾਂਦਾ, ਜੰਗ ਵਿੱਚ ਪਾਸਾ ਉਸੇ ਦਾ ਭਾਰਾ ਹੋ ਜਾਣਾ ਸੀ। ਇੱਕ ਤਾਂ ਉਸ ਦਲ ਨੇ ਆਪ ਤੇ ਮਾਰ ਲੈਣੀ ਸੀ ਤੇ ਦੂਜਾ ਵਿਰੋਧੀ ਫੌਜ ਨੂੰ ਵੀ ਪਾਣੀ ਤੋਂ ਦੂਰ ਰੱਖਣਾ ਸੀ। ਜ਼ੈਨੇ ਹੋਰੀ ਢਾਬ ਦੇ ਮੂਹਰਲੇ ਪਾਸਿਓਂ ਮਾਰੋ ਮਾਰ ਕਰਦੇ ਆ ਰਹੇ ਸਨ। ਬਾਬਾ ਸ਼ਾਮ ਸਿੰਘ ਤੇ ਸਰਦਾਰ ਜੱਸਾ ਸਿੰਘ ਕੁਝ ਕੁ ਲੜਾਕੇ ਸਿੰਘਾਂ ਨੂੰ ਨਾਲ ਲੈ ਕੇ ਉਹਨਾਂ ਦੇ ਟੱਕਰੇ ਲਈ ਅੱਗੇ ਵਧੇ। ਇਹ ਇੱਕ ਛੋਟਾ ਜੱਥਾ ਸੀ ਕਿਉਂਕਿ ਆਪਣੇ ਨਾਲ ਦੇ ਬਾਕੀ ਸਿੰਘਾਂ ਨੂੰ ਸਰਦਾਰ ਜੱਸਾ ਸਿੰਘ ਵਹੀਰ ਦੀ ਰਾਖੀ ਤੇ ਢਾਬ ਉੱਤੇ ਕਬਜ਼ੇ ਲਈ ਪਿੱਛੇ ਛੱਡ ਗਏ ਸਨ। ਵਹੀਰ ਲਗਭਗ ਢਾਬ ਦੇ ਕੋਲ ਪਹੁੰਚ ਚੁੱਕਾ ਸੀ। ਸਾਰੇ ਸਿੱਖ ਦਲ ਨੇ ਵਹੀਰ ਨੂੰ ਆਪਣੇ ਘੇਰੇ ਵਿੱਚ ਲੈ ਲਿਆ। ਮਿਸਲਾਂ ਵਾਲੇ ਸੂਰਮੇ ਸਿੰਘਾਂ ਦੀਆਂ ਭਗੌਤੀਆਂ ਸਾਰੇ ਦਿਨ ਵਿੱਚ ਕੁਝ ਪਲਾਂ ਲਈ ਵੀ ਮਿਆਨਾਂ ਵਿੱਚ ਨਹੀਂ ਪਈਆਂ ਸਨ। ਢਾਬ ਉੱਤੇ ਸਿੰਘਾਂ ਦਾ ਕਬਜ਼ਾ ਹੋ ਚੁੱਕਾ ਸੀ। ਇਹੋ ਇੱਕ ਮੌਕਾ ਹੈ, ਜੇ ਸਾਰੀ ਵਾਹ ਲਾ ਦਿਓ ਤਾਂ ਇਹਨਾਂ ਸਿੱਖਾਂ ਦੀਆਂ ਕਬਰਾਂ ਇਸੇ ਢਾਬ ਦੇ ਕਿਨਾਰਿਆਂ ਤੇ ਬਣਨਗੀਆਂ। ਘੋੜਾ ਭਜਾਉਂਦਾ ਹੋਇਆ ਜ਼ੈਨਾ ਬੋਲਿਆ। ਲక్ష్ਮੀ ਨਰੈਣ ਵੀ ਹਰ ਹਰ ਮਹਾਦੇਵ ਕਹਿੰਦਿਆਂ ਅੱਗੇ ਵਧਿਆ। ਸਿੱਖਾਂ ਦਾ ਛੋਟਾ ਜੱਥਾ ਹੀ ਹੈ ਸਿਪਾਹੀਓ, ਟੁੱਟ ਕੇ ਪੈ ਜਾਓ, ਹਰ ਹਰ ਮਹਾਦੇਵ। ਲక్ష్ਮੀ ਨੇ ਆਪਣੀ ਫੌਜ ਨੂੰ ਵੰਗਾਰਿਆ ਤੇ ਜੈ ਬਜਰੰਗ ਬਲੀ ਦੇ ਜਕਾਰੇ ਛੱਡਦਿਆਂ ਖਰੜ ਵਾਲੀ ਫੌਜ ਅੱਗੇ ਵਧੀ। ਵੱਡੇ ਭਰੋਸੇ ਤੇ ਜੇਰਿਆਂ ਵਾਲਾ ਛੋਟਾ ਜੱਥਾ। ਸਰਦਾਰ ਜੱਸਾ ਸਿੰਘ ਨੂੰ ਸ਼ਾਇਦ ਲక్ష్ਮੀ ਨਰੈਣ ਦੀ ਆਵਾਜ਼ ਸੁਣ ਗਈ ਸੀ, ਸੋ ਉਹ ਬੋਲੇ, ਗਿਣਤੀਆਂ ਤਾਂ ਨਜ਼ਰਾਂ ਦਾ ਧੋਖਾ ਹੀ ਨੇ ਲక్ష్ਮੀ ਨਰੈਣ, ਤਗੜਾ ਰਹੀਂ, ਕਿਤੇ ਛੋਟਾ ਜੱਥਾ ਵੱਡੀ ਸੱਟ ਨਾ ਮਾਰ ਦੇਵੇ।
ਸਿੰਘਾਂ ਨੇ ਸ਼ਹੀਦ ਸਿੰਘਾਂ ਦਾ ਧਿਆਨ ਧਰ ਕੇ ਉੱਪਰ ਵੱਲ ਦੇਖਿਆ। ਹੇ ਸ਼ਹੀਦੋ ਸਿੰਘੋ, ਨਿਮਾਣਿਆਂ ਦੇ ਅੰਗ ਸੰਗ ਸਹਾਈ ਹੋਣਾ ਤੇ ਬਲ ਬਖਸ਼ਣਾ। ਕਹਿੰਦਿਆਂ ਸਰਦਾਰ ਜੱਸਾ ਸਿੰਘ ਨੇ ਘੋੜਾ ਦੌੜਾਇਆ। ਹਨੇਰੀ ਦੀ ਤੇਜ਼ੀ ਨਾਲ ਸਿੰਘਾਂ ਵੱਲ ਵਧ ਰਹੇ ਜੈਨ ਖਾਂ ਨੇ ਇੱਕਦਮ ਆਪਣੇ ਘੋੜੇ ਦੀ ਲਗਾਮ ਖਿੱਚੀ। ਘੋੜਾ ਡਿੱਗਦਾ ਡਿੱਗਦਾ ਮਸਾਂ ਬਚਿਆ। ਇਹ ਕੈਸਾ ਛਲਾਵਾ ਹੈ? ਜ਼ੈਨਾ ਬੋਲਿਆ। ਉਸ ਦੇ ਕੁਝ ਸਮਝ ਨਹੀਂ ਆ ਰਿਹਾ ਸੀ। ਭੀਖਨ ਖਾਂ ਤਾਂ ਪਹਿਲਾਂ ਹੀ ਡਰੂ ਸੀ, ਸੋ ਐਸੇ ਸਮੇਂ ਉਸਨੇ ਕਿੱਥੋਂ ਲੱਭਣਾ ਸੀ। ਜੈਨਾ ਲక్ష్ਮੀ ਨਰਾਇਣ ਨੂੰ ਭਾਲਣ ਲੱਗਾ ਕਿ ਸ਼ਾਇਦ ਉਸ ਨੂੰ ਕੁਝ ਪਤਾ ਹੋਵੇ, ਪਰ ਲక్ష్ਮੀ ਨਰਾਇਣ ਤਾਂ ਫੌਜ ਦੇ ਪਰਲੇ ਪਾਸੇ ਆਪ ਹੈਰਾਨ ਹੋਇਆ ਖਲੋਤਾ ਸੀ। ਹਰ ਹਰ ਉਸ ਦੇ ਮੂੰਹੋਂ ਨਿਕਲਿਆ ਤੇ ਮਹਾਦੇਵ ਬੋਲਿਆ ਹੀ ਨਹੀਂ ਗਿਆ। ਲక్ష్ਮੀ ਨਰਾਇਣ ਦੀ ਤਾਂ ਸਾਰੀ ਫੌਜ ਹੀ ਰੁਕ ਗਈ। ਹੋਇਆ ਇਹ ਕਿ ਜਿਉਂ ਹੀ ਸਰਦਾਰ ਜੱਸਾ ਸਿੰਘ ਦਾ ਛੋਟਾ ਜੱਥਾ ਪਠਾਣਾ ਵੱਲ ਵਧਿਆ ਤਾਂ ਜੈਨ ਖਾਂ ਨੇ ਦੇਖਿਆ ਕਿ ਲੱਖਾਂ ਘੋੜਸਵਾਰਾਂ ਦੀ ਫੌਜ ਸਿੰਘਾਂ ਦੇ ਪਿੱਛੇ ਅਸਮਾਨੋਂ ਉਤਰੀ ਤੇ ਜੈਨ ਖਾਂ ਦੀ ਫੌਜ ਵੱਲ ਵਧਣ ਲੱਗੀ। ਅੰਬਰ ਵਿੱਚੋਂ ਲਗਾਤਾਰ ਉਤਰ ਰਹੇ ਘੋੜਸਵਾਰ ਮਲੇਰਕੋਟਲੇ, ਸਰਹੰਦ ਤੇ ਖਰੜ ਵਾਲੀ ਸਾਰੀ ਫੌਜ ਨੇ ਦੇਖੇ। ਕੁਝ ਸੈਂਕੜੇ ਸਿੰਘਾਂ ਦਾ ਛੋਟਾ ਜੱਥਾ ਕਿਵੇਂ ਪਲਾਂ ਵਿੱਚ ਹੀ ਲੱਖਾਂ ਦਾ ਹੋ ਗਿਆ, ਕਿਸੇ ਦੇ ਕੁਝ ਸਮਝ ਨਾ ਆਇਆ। ਹੁਣ ਸਿੱਖ ਟੁਕੜੀ ਇੱਕ ਵੱਡੇ ਦਲ ਦਾ ਰੂਪ ਧਾਰ ਚੁੱਕੀ ਸੀ। ਜੈਨ ਖਾਂ ਦੇ ਤਾਂ ਦੇਖਦਿਆਂ ਹੀ ਪਸੀਨੇ ਛੁੱਟ ਗਏ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦਾ, ਸਿੰਘਾਂ ਨੇ ਹੱਲਾ ਕਰ ਦਿੱਤਾ। ਦਿਸਦਿਆਂ ਨਾਲ ਤਾਂ ਚਲੋ ਫਿਰ ਵੀ ਕੋਈ ਲੜ ਲਵੇ, ਪਰ ਅਣਦਿਸਦਿਆਂ ਨਾਲ ਕੋਈ ਕਿਵੇਂ ਲੜੇ? ਡਰ ਵਿੱਚ ਬੁੜਬੜਾਉਂਦਾ ਹੋਇਆ ਜੈਨ ਖਾਂ ਪਿੱਛੇ ਨੂੰ ਭੱਜਿਆ। ਸਿੰਘ ਪਠਾਣਾਂ ਦੇ ਆਹੂ ਲਾਹੁਣ ਲੱਗੇ। ਥੋੜ੍ਹੀ ਪਿਛਾਂਹ ਖਲੋਤਾ ਲక్ష్ਮੀ ਨਰਾਇਣ ਅੱਖਾਂ ਮਲ-ਮਲ ਕੇ ਦੇਖ ਰਿਹਾ ਸੀ। ਉਸ ਨੂੰ ਆਪਣੇ ਕਹੇ ਛੋਟਾ ਜਿਹਾ ਜੱਥਾ ਹੈ ਵਾਲੇ ਬੋਲਾਂ ਤੇ ਨਮੋਸ਼ੀ ਹੋਣ ਲੱਗੀ। ਉਹ ਇੱਕਦਮ ਘੋੜੇ ਤੋਂ ਉਤਰ ਗਿਆ ਤੇ ਪਿੱਛੇ ਨੂੰ ਭੱਜਿਆ। ਫੇਰ ਮੁੜਿਆ, ਘੋੜੇ ਤੇ ਸਵਾਰ ਹੋਇਆ। ਘੋੜਾ ਮੋੜਨਾ ਚਾਹਿਆ ਪਰ ਉਹ ਨਾ ਮੁੜਿਆ। ਲక్ష్ਮੀ ਫੇਰ ਘੋੜੇ ਤੋਂ ਉਤਰ ਕੇ ਪਿੱਛੇ ਵੱਲ ਨੂੰ ਦੌੜਿਆ। ਇਹ ਸਭ ਉਹ ਕਿਸੇ ਬੇਸੁਰਤੀ ਵਿੱਚ ਕਰ ਰਿਹਾ ਸੀ। ਸ਼ਹੀਦ ਸਿੰਘ ਆ ਗਏ ਹਨ, ਲక్ష్ਮੀ ਨਾਰਾਇਣ ਦੀ ਫੌਜ ਵਿੱਚੋਂ ਖਰੜ ਦਾ ਇੱਕ ਹਿੰਦੂ ਸਿਪਾਹੀ ਬੋਲਿਆ। ਸ਼ਹੀਦ ਸਿੰਘ ਆ ਗਏ ਹਨ, ਕੱਲੇ ਕੱਲੇ ਸਿੰਘ ਨਾਲ 1.25-1.25 ਲੱਖ। ਇਹ ਫੌਜ ਹੁਣ ਅਣਗਿਣਤ ਹੋ ਜਾਵੇਗੀ। ਮੁਕਾਬਲਾ ਤਾਂ ਇਹਨਾਂ ਦਾ ਪਹਿਲਾਂ ਹੀ ਨਹੀਂ ਕੀਤਾ ਜਾ ਸਕਦਾ ਸੀ, ਪਰ ਹੁਣ ਲੜਨਾ ਤਾਂ ਬਿਲਕੁਲ ਮੂਰਖਤਾ ਹੈ। ਜਾਂ ਤਾਂ ਗੋਡੇ ਟੇਕ ਦਿਓ ਤੇ ਜਾਂ ਭੱਜ ਜਾਓ। ਇੰਨਾ ਕਹਿੰਦਿਆਂ ਉਹ ਸਿਪਾਹੀ ਗੋਡਿਆਂ ਭਾਰ ਹੋ ਗਿਆ। ਜੈਨ ਖਾਂ ਨੇ ਜੰਗ ਵਿੱਚੋਂ ਐਸਾ ਘੋੜਾ ਦੌੜਾਇਆ ਕਿ ਉਹ ਸਿੱਧਾ ਅਬਦਾਲੀ ਕੋਲ ਜਾ ਕੇ ਰੁਕਿਆ। ਰਫ਼ਤਾਰ ਤਾਂ ਤੇਰੇ ਘੋੜੇ ਦੀ ਐਸੀ ਹੈ ਜਿਵੇਂ ਜਿੱਤ ਦੀ ਖਬਰ ਦੇਣ ਆਇਆ ਹੋਵੇਂ, ਤੇ ਤੇਰੇ ਮੂੰਹ ਦਾ ਰੰਗ ਇੰਜ ਉੱਡਿਆ ਹੋਇਆ ਹੈ ਜਿਵੇਂ ਸਿੰਘਾਂ ਨੇ ਤੇਰੀ ਸਾਰੀ ਫੌਜ ਮਾਰ ਦਿੱਤੀ ਹੋਵੇ। ਜੈਨ ਖਾਂ ਨੂੰ ਦੇਖਦਿਆਂ ਅਬਦਾਲੀ ਬੋਲਿਆ। ਮੇਰੇ ਬਾਪ ਦੀ ਤੌਬਾ ਹਜ਼ੂਰ, ਮੂਹਰਿਓਂ ਨਹੀਂ ਘੇਰੇ ਜਾ ਸਕਦੇ ਇਹ, ਜੈਨ ਖਾਂ ਬੋਲਿਆ। 1 ਲੱਖ ਫੌਜ ਹੈ ਤੁਹਾਡੇ ਕੋਲ, ਤੇ ਸਿੰਘ ਆਪ ਹੀ ਕਹਿੰਦਾ ਸੈਂ ਕਿ ਲੜਾਕੇ ਸਿੰਘ 10,000 ਵੀ ਨਹੀਂ। ਕਾਇਰਤਾ ਨਹੀਂ ਤਾਂ ਹੋਰ ਕੀ ਹੈ ਇਹ?
ਜਦ ਤੂੰ ਕਹਿੰਦਾ ਹੈ ਕਿ ਮੂਹਰਿਓਂ ਨਹੀਂ ਘੇਰੇ ਜਾ ਸਕਦੇ। ਜਾਨ ਬਖਸ਼ੋ ਹਜ਼ੂਰ, ਮੈਨੂੰ ਭੁਲੇਖਾ ਲੱਗ ਗਿਆ ਸੀ। ਸਿੰਘ ਸੈਂਕੜੇ ਹਜ਼ਾਰਾਂ ਨਹੀਂ, ਲੱਖਾਂ ਦੀ ਗਿਣਤੀ ਵਿੱਚ ਹਨ। ਦੇਖਣ ਨੂੰ ਭਾਵੇਂ ਕੋਈ ਭੁਲੇਖਾ ਖਾ ਜਾਵੇ ਤੇ ਇਹਨਾਂ ਨੂੰ ਮੁੱਠੀ ਭਰ ਸਮਝ ਲਵੇ, ਪਰ ਅਸਲ ਵਿੱਚ ਇਹ ਮਾਰੂਥਲਾਂ ਦਾ ਰੇਤਾ ਨੇ ਜਹਾਂਪਨਾਹ। ਇਹ ਤਾਂ ਕੋਈ ਛਲਾਵਾ ਹੈ ਕਿ ਜਦ ਤੁਰੇ ਜਾਂਦੇ ਹਨ ਤਾਂ ਬਹੁਤ ਥੋੜ੍ਹੇ ਜਾਪਦੇ ਹਨ, ਪਰ ਜਦ ਜੰਗ ਲੜਨ ਲੱਗਦੇ ਹਨ ਤਾਂ ਪਤਾ ਨਹੀਂ ਭਮੱਕੜਾਂ ਵਾਂਗ ਕਿੱਥੋਂ ਨਿਕਲ ਆਉਂਦੇ ਹਨ। ਨਹੀਂ ਨਹੀਂ, ਭਮੱਕੜਾਂ ਵਾਂਗ ਨਹੀਂ, ਉਹਨਾਂ ਪਤੰਗਿਆਂ ਵਾਂਗ ਜੋ ਸ਼ਮ੍ਹਾ ਦੇਖ ਕੇ ਆਪਾ ਕੁਰਬਾਨ ਕਰਨ ਲਈ ਖਿੱਚੇ ਆਉਂਦੇ ਹਨ, ਤੇ ਇਹਨਾਂ ਦੀ ਸ਼ਮ੍ਹਾ ਜੰਗ ਦਾ ਮੈਦਾਨ ਹੀ ਹੈ। ਕੀ ਬਕਵਾਸ ਕਰੀ ਜਾਂਦਾ? ਅਬਦਾਲੀ ਜੇ ਜੈਨ ਖਾਂ ਨੂੰ ਨਾ ਰੋਕਦਾ ਤਾਂ ਪਤਾ ਨਹੀਂ ਉਹ ਹੋਰ ਕੀ ਕੁਝ ਬੋਲੀ ਜਾਂਦਾ। ਪਰ ਇਹ ਨਹੀਂ ਕਿ ਜੋ ਜੈਨਾ ਬੋਲ ਰਿਹਾ ਸੀ ਕਿਸੇ ਬੇਸੁਰਤੀ ਵਿੱਚ ਬੋਲ ਰਿਹਾ ਸੀ। ਉਹ ਪੂਰਾ ਚੇਤੰਨ ਸੀ। ਉਸਨੇ ਜਾਣ ਬੁੱਝ ਕੇ ਸ਼ਹੀਦ ਸਿੰਘਾਂ ਦੇ ਆਉਣ ਦੀ ਗੱਲ ਅਬਦਾਲੀ ਤੋਂ ਲੁਕਾ ਲਈ ਸੀ। ਉਹ ਚਾਹੁੰਦਾ ਸੀ ਕਿ ਉਸ ਨੂੰ ਗੀਦੀ ਕਾਇਰ ਕਹਿਣ ਤੋਂ ਪਹਿਲਾਂ ਅਬਦਾਲੀ ਖੁਦ ਉਹ ਵਰਤਾਰਾ ਦੇਖੇ ਤੇ ਪਤਾ ਲੱਗੇ ਕਿ ਅਸਲ ਵਿੱਚ ਵਾਪਰ ਕੀ ਰਿਹਾ ਹੈ। ਤੁਸੀਂ ਹਜ਼ੂਰ ਆਪਣੇ ਲੜਾਕਿਆਂ ਨੂੰ ਅੱਗੇ ਕਰੋ, ਸਾਡੀ ਤੌਬਾ ਹੈ ਜਹਾਂਪਨਾਹ, ਸਾਡੀ ਤੌਬਾ ਹੈ। ਤੁਸੀਂ ਖੁਦ ਰਣਾਂ ਦੇ ਜੇਤੂ ਹੋ, ਅਸੀਂ ਤਾਂ ਤੁਹਾਡੀਆਂ ਮਾਰੀਆਂ ਮਾਰਾਂ ਤੇ ਕਦੇ ਕਦਾਈਂ ਤੈਸ਼ ਵਿੱਚ ਆ ਜਾਂਦੇ ਹਾਂ ਤੇ ਆਪਣੇ ਆਪ ਨੂੰ ਸੂਰਮੇ ਸਮਝ ਬੈਠਦੇ ਹਾਂ। ਸਾਡੀ ਭਿਆਂ ਹੈ ਹਜ਼ੂਰ, ਇਹ ਮੈਦਾਨ ਵੀ ਤੁਸੀਂ ਹੀ ਸਰ ਕਰ ਸਕਦੇ ਹੋ। ਜੈਨ ਖਾਂ ਇੱਕੋ ਵੇਲੇ ਕਈ ਪੱਤੇ ਖੇਡ ਰਿਹਾ ਸੀ ਤੇ ਅਬਦਾਲੀ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਜੈਨੇ ਦੀਆਂ ਗੱਲਾਂ ਤੇ ਗੁੱਸਾ ਕਰੇ ਜਾਂ ਆਪਣੇ ਯੋਧੇ ਹੋਣ ਦਾ ਮਾਣ। ਪਰ ਜਦ ਕੋਈ ਆ ਕੇ ਇਹ ਕਹਿ ਦੇਵੇ ਕਿ ਅਸੀਂ ਤਾਂ ਤੁਹਾਡੀਆਂ ਗਊਆਂ ਹਾਂ ਹਜ਼ੂਰ, ਮਾਰੋ ਚਾਹੇ ਰੱਖ ਲਓ, ਤਾਂ ਅਬਦਾਲੀ ਵੀ ਕੀ ਕਰੇ? ਹੰਕਾਰ ਤਾਂ ਹੋ ਸਕਦਾ ਅਬਦਾਲੀ ਨੂੰ ਨਾ ਆਇਆ ਹੋਵੇ, ਪਰ ਜੈਨੇ ਦੀਆਂ ਗੱਲਾਂ ਨੇ ਉਸ ਦਾ ਤੇ ਉਸ ਦੀ ਫੌਜ ਦਾ ਮਾਣ ਤਾਂ ਵਧਾਇਆ ਹੀ ਸੀ। ਕੀ ਹੋਇਆ ਜੇ ਅਸੀਂ ਸਵੇਰ ਦੇ ਸਿੰਘਾਂ ਨਾਲ ਭਿੜ ਰਹੇ ਹਾਂ ਤੇ ਉਹਨਾਂ ਨੂੰ ਨਹੀਂ ਮਾਰ ਸਕੇ? ਹਮਲਾ ਵੀ ਤਾਂ ਅਸੀਂ ਪੂਰੀ ਰਣਨੀਤੀ ਨਾਲ ਨਹੀਂ ਕੀਤਾ। ਜੇ ਅਸੀਂ ਪਾਣੀਪਤ ਵਾਂਗ ਆਪਣੀ ਆਈ ਤੇ ਆ ਗਏ ਤਾਂ ਦੁਨੀਆ ਭੁੱਲ ਜਾਵੇਗੀ ਕਿ ਧਰਤੀ ਤੇ ਕੋਈ ਸਿੱਖ ਨਾਂ ਦੀ ਕੌਮ ਵੀ ਵਸਦੀ ਸੀ। ਆਪਣੇ ਇੱਕ ਸੈਨਾਪਤੀ ਨਾਲ ਗੱਲ ਕਰਦਿਆਂ ਅਬਦਾਲੀ ਬੋਲਿਆ। ਇਹ ਗੱਲ ਉਸ ਲਈ ਤੇ ਸੈਨਾਪਤੀ ਲਈ ਵੀ ਦਿਲ ਨੂੰ ਧਰਵਾਸ ਦੇਣ ਵਾਲੀ ਹੀ ਸੀ। ਭਾਵੇਂ ਅੰਦਰੋਂ ਅਬਦਾਲੀ ਜਾਣਦਾ ਸੀ ਕਿ ਪੰਜਾਬ ਤੇ ਪਾਣੀਪਤ ਦੀ ਮਿੱਟੀ ਦੀ ਤਾਸੀਰ ਬਿਲਕੁਲ ਵੱਖਰੀ ਹੈ। ਪੰਜਾਬ ਕਦੇ ਰਾਜ ਗੱਦੀਆਂ ਬਚਾਉਣ ਲਈ ਨਹੀਂ ਲੜਿਆ ਤੇ ਨਾ ਹੀ ਲੜੇਗਾ, ਪਰ ਫਿਰ ਵੀ ਉਹ ਜੈਨੇ ਦੀਆਂ ਗੱਲਾਂ ਤੋਂ ਬਾਅਦ ਆਪਣੇ ਆਪ ਨੂੰ ਇਹ ਧਰਵਾਸ ਵੀ ਦੇ ਰਿਹਾ ਸੀ। ਅਸੀਂ ਕਿਹੜਾ ਇੱਥੇ ਕੋਈ ਜੰਗ ਜਿੱਤਣ ਆਏ ਸੀ? ਅਸੀਂ ਤਾਂ ਸਿੰਘਾਂ ਨੂੰ ਸਬਕ ਸਿਖਾਉਣ ਆਏ ਸੀ ਤੇ ਇਹਨਾਂ ਦੇ ਸੈਂਕੜੇ ਪਰਿਵਾਰ ਮਾਰ ਕੇ ਅਸੀਂ ਸਬਕ ਸਿਖਾ ਵੀ ਦਿੱਤਾ ਹੈ। ਪਰ ਜੇ ਇਹਨਾਂ ਦੀ ਟੈਂ ਹਜੇ ਵੀ ਨਹੀਂ ਗਈ ਤਾਂ ਉਹ ਟੈਂ ਭੰਨਣ ਲਈ ਹੁਣ ਅਸੀਂ ਇਸ ਨੂੰ ਜੰਗ ਦਾ ਮੈਦਾਨ ਜਾਣ ਕੇ ਹੀ ਲੜਾਂਗੇ। ਸਿੱਖ ਸਰਦਾਰਾਂ ਨੇ ਪਾਣੀ ਦੀ ਢਾਬ ਤੋਂ ਦੇਖਿਆ ਕਿ ਸਮੁੰਦਰ ਦੀ ਇੱਕ ਬਹੁਤ ਵੱਡੀ ਛੱਲ ਵਾਂਗ ਅਬਦਾਲੀ ਦੀ ਫੌਜ ਅੱਗੇ ਵਧੀ ਆ ਰਹੀ ਸੀ। ਸਰਦਾਰ ਚੜ੍ਹਤ ਸਿੰਘ ਤੇ ਸਰਦਾਰ ਜੱਸਾ ਸਿੰਘ ਇਕੱਠੇ ਪਹਿਲੀ ਕਤਾਰ ਵਿੱਚ ਆ ਖਲੋਤੇ ਤੇ ਬੰਦੂਕਾਂ ਰਾਮਜੰਗਿਆਂ ਦੀ ਇੱਕ ਛਲਕ ਕੀਤੀ। ਅਬਦਾਲੀ ਦੀਆਂ ਪਹਿਲੀਆਂ ਕਤਾਰਾਂ ਦੇ ਕਈ ਸਿਪਾਹੀ ਮਾਰੇ ਗਏ। ਪਠਾਣਾਂ ਦੀ ਰਫ਼ਤਾਰ ਕੁਝ ਢਿੱਲੀ ਹੋਈ।
ਸਰਦਾਰ ਚੜ੍ਹਤ ਸਿੰਘ ਭੱਜ ਕੇ ਵਹੀਰ ਦੇ ਕੋਲ ਜਾ ਖਲੋਤਾ, ਪਰ ਐਤਕੀ ਸਰਦਾਰ ਜੱਸਾ ਸਿੰਘ ਮਗਰ ਨਹੀਂ ਮੁੜਿਆ। ਉਹ ਪਹਿਲੀ ਕਤਾਰ ਵਿੱਚ ਅਡੋਲ ਖਲੋਤਾ ਸੀ। ਅਫਗਾਨ ਫੌਜ ਅੱਗੇ ਵੱਧਦੀ ਆ ਰਹੀ ਸੀ ਤੇ ਸਰਦਾਰ ਜੱਸਾ ਸਿੰਘ ਟਸ ਤੋਂ ਮਸ ਨਹੀਂ ਹੋ ਰਿਹਾ ਸੀ। ਸਰਦਾਰ ਜੱਸਾ ਸਿੰਘ ਨੂੰ ਹਾਥੀ ਤੇ ਬੈਠਾ ਅਬਦਾਲੀ ਸਾਫ਼-ਸਾਫ਼ ਦਿਸ ਰਿਹਾ ਸੀ। ਉਸਨੇ ਆਪਣੀ ਬੰਦੂਕ ਹਾਥੀ ਵੱਲ ਸਿੱਧੀ ਕੀਤੀ, ਕੁਝ ਸਮਾਂ ਲਾਇਆ, ਸ਼ਿਸ਼ਤ ਬੰਨੀ, ਬੰਦੂਕ ਤੋਂ ਇੱਕ ਪਲ ਲਈ ਅੱਖ ਪਾਸੇ ਕੀਤੀ ਤੇ ਅਬਦਾਲੀ ਨੂੰ ਦੇਖਿਆ। ਸ਼ਾਇਦ ਸਰਦਾਰ ਅਬਦਾਲੀ ਦੀ ਦੂਰੀ ਦੇਖ ਰਿਹਾ ਸੀ। ਮੁੜ ਅੱਖ ਬੰਦੂਕ ਨਾਲ ਲਾਈ, ਸ਼ਿਸ਼ਤ ਬੰਨੀ ਤੇ ਤਾੜ ਕਰਦੀ ਗੋਲੀ ਚਲਾਈ। ਹਾਥੀ ਦੀ ਚੰਘਾੜ ਨਿਕਲੀ। ਅਫਗਾਨ ਸੈਨਾ ਦੇ ਚਿਹਰਿਆਂ ਦੇ ਰੰਗ ਪੀਲੇ ਪੈ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।